ਹਾਂਜੀ ਖੜੇਆਂ ਪਿੰਡ ਚਣਕੋਈਆਂ ਖੁਰਦ ਤਹਿਸੀਲ ਪਾਇਲ ਜਲਲ ਲੁਧਿਆਣਾ ਵਿਖੇ ਜਿੱਥੇ ਕਿ ਅੱਜ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਜਗਜੀਤ ਸਿੰਘ ਜੱਗੀ ਦੀ ਮੋਟਰ ਉੱਪਰ ਕੁਝ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਜਿਸ ਸਮੇਂ ਇਹ ਹਮਲਾ ਕੀਤਾ ਗਿਆ ਉਸ ਸਮੇਂ ਜ਼ਿਆਦਾਤਰ ਜੋ ਪਰਿਵਾਰ ਦੀਆਂ ਔਰਤਾਂ ਤੇ ਪਰਿਵਾਰ ਦੇ ਮੁਖੀ ਬਲਜੀਤ ਸਿੰਘ ਇਸ ਮੋਟਰ ਦੇ ਉੱਪਰ ਹਾਜ਼ਰ ਸਨ ਕਿਉਂਕਿ ਜਿਸ ਤਰ੍ਹਾਂ ਦੇਖ ਸਕਦੇ ਹਾਂ ਕਿ ਕਣਕ ਦੀ ਫਸਲ ਪੱਕੀ ਹੋਈ ਹੈ ਇਸ ਦੀ ਰਾਖੀ ਵਾਸਤੇ ਪਰਿਵਾਰ ਬੈਠਾ ਸੀ ਇਸ ਤੋਂ ਬਿਨਾਂ ਵੀ ਇਸ ਜ਼ਮੀਨ ਦੇ ਉੱਪਰ ਵਿਵਾਦ ਚੱਲ ਰਿਹਾ ਰੌਲਾ ਚੱਲ ਰਿਹਾ ਕੋਰਟ ਕੇ ਚੱਲ ਰਹੇ ਨੇ ਜਿਸ ਕਰਕੇ ਵੀ ਇਸ ਕੁਝ ਦਿਨਾਂ ਤੋਂ ਇਸ ਗੱਲ ਨੂੰ ਲੈ ਕੇ ਤਣਾਅ ਪਾਇਆ ਜਾ ਰਿਹਾ ਸੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਮੋਟਰ ਦਿਖਾਈ ਜਾਵੇ ਕਿ ਸਾਹਮਣੇ ਮੋਟਰ ਹੈ ਜਿੱਥੇ ਕਿ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ ਇਸ ਇਸ ਵਿੱਚ ਇਸ ਵਿੱਚ ਜੋ ਪਰਿਵਾਰ ਦੇ ਮੈਂਬਰ ਨੇ ਔਰਤਾਂ ਨੇ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਜੋ ਜੇਰੇ ਇਲਾਜ ਨੇ ਆਹ ਕਰਦਿਆਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਇਸ ਮਸਲੇ ਦੇ ਬਾਰੇ ਗੱਲਬਾਤ ਸਾਨੂੰ ਨਾ 112 ਤੇ ਕੰਪਲੇਂਟ ਆਈ ਸੀ ਕੋਈ ਐਸ ਐਚਓ ਨੂੰ ਤੇ ਇੱਥੇ ਕੋਈ ਲੜਾਈ ਝਗੜਾ ਹੋ ਰਿਹਾ ਤਾਂ ਇਮੀਜਟ ਉਹਨੂੰ ਭੇਜਿਆ ਤੇ ਮੈਂ ਵੀ ਮੌਕੇ ਤੇ ਆਇਆ ਤੇ ਡੀ ਐਸ ਪੀ ਡੀ ਆਪਣੇ ਖੰਨਾ ਸਾਹਿਬ ਐਸ ਪੀ ਡੀ ਸਾਹਿਬ ਆਏ ਸੀਗੇ ਤੇ ਇਥੇ ਜਦੋਂ ਅਸੀਂ ਦੇਖਿਆ ਤਾਂ ਉਹ ਕਾਫੀ ਘੱਟ ਸੀਗਾ ਤੇ ਬੰਦੇ ਕੋਈ ਕਹਿੰਦੇ ਜ਼ਖਮੀ ਚੁੱਕੀ ਕੋਈ ਆ ਕੋਈ ਬੰਦੇ ਆਏ ਸੀ ਅਨਨ ਤੇ ਜਿਨ੍ਹਾਂ ਨੇ ਕੋਈ ਅਟੈਕ ਕੀਤਾ ਸਰ ਗੱਲ ਕਰਦੇ ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਕਈ ਫਾਇਰ ਹੋਏ ਨੇ ਕੁਝ ਪਤਾ ਨਹੀਂ ਕਿੰਨੀਆਂ ਕੋ ਗੋਲੀਆਂ ਚੱਲੀਆਂ ਜੀ ਉਰੇ ਦੇਖੋ ਇਹਨਾਂ ਦੇ ਕਹਿੰਦੇ ਲੋਕਾਂ ਦੇ ਜਿਹੜੇ ਕਹਿ ਰਹੇ ਵੀ ਹੋਈ ਹੈ ਫਾਇਰ ਬਟ ਉਹ ਅਸੀਂ ਸਾਰੇ ਫਰੈਂਸਿਕ ਐਫਐਸਐਲ ਬੁਲਾਏ ਹੋਏ ਨੇ ਉਹਨਾਂ ਦੇ ਮੁਤਾਬਕ ਸਾਰਾ ਪਤਾ ਲੱਗੂਗਾ ਬਾਕੀ ਦੀ ਸਟੇਟਮੈਂਟ ਲਈ ਜਾਊਗੀ ਜਿਹੜੇ ਇੰਜਰਡ ਨੇ ਤਾਂ ਉਹਨਾਂ ਦਾ ਪਤਾ ਲੱਗ ਸਰ ਮੌਕੇ ਤੇ ਜਿਸ ਤਰ੍ਹਾਂ ਕਿ ਰੌਂਦ ਪਏ ਵੀ ਨਹੀਂ ਤੁਸੀਂ ਵੀ ਖੁਦ ਦੇਖਿਆ ਉਹਨਾਂ ਮੌਕੇ ਤੇ ਦੇਖੋ ਰੌਣਕ ਪਈ ਆ ਉਹ ਸਾਰਾ ਟੈਸਟ ਹੋਊਗਾ ਨਾ ਜੀ ਐਫਐਸਐਲ ਤੋਂ ਸਾਰਾ ਪਤਾ ਲੱਗ ਜਾਊਗਾ ਕਿ ਸਰ ਜਿਹੜਾ ਮਾਮਲਾ ਜਿਹੜਾ ਜੱਗੀ ਸਰਪੰਚ ਸੀਗਾ ਡਰਗ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਉਹਦੇ ਨਾਲ ਜੁੜਿਆ ਹੋਇਆ ਸਾਰਾ ਇਹ ਦੇਖੋ ਇਹਦੇ ਬਾਰੇ ਤਾਂ ਇਨਵੈਸਟੀਗੇਸ਼ਨ ਜਾਊਗਾ ਸਾਰਾ ਕੁਝ ਫਿਰ ਤਾਂ ਜਿਹੜੇ ਬੰਦੇ ਇੰਜਰਡ ਨੇ ਉਹ ਉਥੇ ਧਾਕਲ ਨੇ ਉਹਨਾਂ ਦੇ ਸਟੇਟਮੈਂਟ ਲਈ ਜਾਊਗੀ ਉੱਥੋਂ ਪਤਾ ਲੱਗਣਾ ਕੀ ਸਰ ਅਸਲ ਚੀਜ਼ ਨੂੰ ਲੈ ਕੇ ਵਿਵਾਦ ਹੋ ਰਿਹਾ ਜੀ ਇਹ ਦੇਖੋ ਕੁਝ ਕਿ ਮੈਨੂੰ ਜਿੱਥੇ ਪਤਾ ਲੱਗਿਆ ਉਹ ਦੂਰ ਦੀ ਗੱਲ ਵੀ ਇਹ ਜਿਹੜੀ ਜ਼ਮੀਨ ਦੀ ਮਲਕੀਅਤ ਲੈ ਕੇ ਕੋਈ ਹੈ ਇਹਦੇ ਵਿੱਚ ਤਾਂ ਉਹ ਸਾਰਾ ਚੈੱਕ ਹੋਏਗਾ ਕੀ ਕਹਾਣੀ ਇਹ ਦਾ ਸਟੇਟਮੈਂਟ ਦੁਬਾਰਾ ਕੋਈ ਸਰ ਪਰਿਵਾਰ ਦੀ ਇਸ਼ੂ ਤਾਂ ਨਹੀਂ ਹੈਗਾ ਕੋਈ ਕ੍ਰਿਟੀਕਲ ਇਸ਼ੂ ਤਾਂ ਨਹੀਂ ਕੋਈ ਨਹੀਂ ਫਿਲਹਾਲ ਤਾਂ ਦੇਖੋ ਜੀ ਪ੍ਰਾਇੋਰਟੀ ਮਤਲਬ ਇੱਕ ਫਰਸਟ ਸਟੈਪ ਹੈ ਅਸੀਂ ਜੇ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਵਿੱਚ ਸਾਰਾ ਆਏਗਾ ਸਰ ਪਰਿਵਾਰ ਸਿਕਿਉਰਿਟੀ ਦੀ ਮੰਗ ਕਰ ਰਿਹਾ ਇਸ ਵਾਰ ਮਤਲਬ ਕੀ ਪ੍ਰਿਸਦਾ ਕੀ ਪੱਕਾ ਹੈ ਪਰਿਵਾਰ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਜੀ ਸਾਡੀ ਪੀਸੀਆਰ ਵਗੈਰਾ ਚੱਲਦੇ ਆ ਅਸੀਂ ਆਪਣੇ ਨੰਬਰ ਦੇ ਕੇ ਜਾਵਾਂਗੇ ਇਹਨਾਂ ਨੂੰ ਕੋਈ ਦਿੱਕਤਾਂ ਨਹੀਂ ਅਸੀਂ 24 ਘੰਟੇ ਕੋਈ ਸਪੈਸ਼ਲ ਸਕਿਉਰਿਟੀ ਦਿੱਤੀ ਜਾਵੇ ਦੇਖੋ ਫੋਰਸ ਸਪੈਸ਼ਲ ਦਾ ਜੇ ਅਸੀਂ ਨਾਈਟ ਨਾਕੇ ਨੁਕੇ ਉਰੇ ਲ ਅਜਿ ਕੋ ਗੱਲ ਨਹੀਂ ਇਹਨਾਂ ਦੀ ਸੇਫਟੀ ਲਈ ਸਾਡੀ ਫਸਟ ਪ੍ਰਾਇੋਰਟੀ ਹੈ ਪਬਲਿਕ ਦੀ ਸਰ ਇਹ ਕਿਹੜਾ ਪਰਿਵਾਰ ਆ ਜੀ ਜਿਹਦੀ ਇਹ ਹਮਲਾ ਹੋਇਆ ਇਹ ਆ ਸਾਹਮਣੇ ਦੱਸ ਰਹੇ ਜੀ ਕੋਈ ਘਰ ਹੈ ਜਿਹਦੀ ਕੋਠੀ ਆ ਉਹਨਾਂ ਦੀ ਸਰ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੇ ਕੁਝ ਵੇਰਵਾ ਦੱਸ ਸਕਦੇ ਹੋ ਜੀ ਆਪਾਂ ਕੰਮ ਕਰਦੇ ਨੇ ਜ਼ਖਮੀ ਮੇਰੇ ਐਕਚੁਅਲ ਮੈਂ ਡਾਇਰੀ ਦੇ ਵਿੱਚ ਲਿਖਿਆ ਆ ਜ਼ਖਮੀ ਇਹਨਾਂ ਦੇ ਕੋਈ ਜੱਗੀ ਚੋਂ ਕੋਈ ਜਿਹੜੇ ਤੁਸੀਂ ਲੈ ਰਹੇ ਹੋ ਨਾਮ ਉਹਨਾਂ ਦੇ ਬ੍ਰਦਰ ਕੋਈ ਹੈਗੇ ਉਹ ਜ਼ਖਮੀ ਹੋਏ ਨੇ ਕਿੰਨੇ ਜੈਂਟਲਰ ਕਿੰਨੇ ਲੇਡੀਜ਼ ਇੱਕ ਦੋ ਇੱਕ ਦੋ ਤਾਂ ਜੈਂਟਸ ਨੇ ਤੇ ਇੱਕ ਲੇਡੀ ਆ ਜੀ ਸਰ ਆਪਾਂ ਨੂੰ ਇਨਫੋਰਮੇਸ਼ਨ ਕਿੰਨੇ ਵਜੇ ਪਹੁੰਚੀ ਸੀ ਜੀ ਇਹਦੇ ਵਿੱਚ 112 ਦੀ ਆਈ ਸੀ ਜੋ ਮੈਂ ਚੈੱਕ ਕਰ ਲਿਆ ਕਿੰਨੇ ਵਜੇ ਆ ਵਟ ਜਦੋਂ ਵੀ ਆਈ ਸੀ ਹੁਣ ਤੋਂ 2 ਘੰਟੇ ਪਹਿਲਾਂ ਆਈ ਸੀਗੀ ਤੇ ਇਮੀਡੀਏਟ ਪੁਲਿਸ ਪਹੁੰਚ ਗਈ ਹੈ ਥੈਂਕ ਯੂ ਸਰ ਭੈਣ ਜੀ ਕਿੰਨਾ ਜੀ ਤੁਹਾਡਾ ਕੁਲਦੀਪ ਕੌਰ ਆ ਜੀ ਤੇ ਕਿੰਨੇ ਵਜੇ ਦੀ ਘਟਨਾ ਜੀ ਅੱਜ ਇਹ ਜੋ ਤੁਹਾਡੇ ਪਰਿਵਾਰ ਦੇ ਪਰਿਵਰਲਾ ਕੀਤਾ ਗਿਆ ਇਹ ਸ਼ਾਮ ਨੂੰ 3:30 ਵਜੇ ਦੀ ਗੱਲ ਹੈ ਹਾਂ ਜੀ ਇੱਕ ਘੰਟਾ ਪਹਿਲਾਂ ਪੁਲਿਸ ਆਈ ਦੀ ਸਾਡੇ ਕੋਲ ਸੀ ਮੋਟਰ ਤੇ ਬੈਠੇ ਦੀ ਵੀ ਜੀ ਸਾਡਾ ਜ਼ਮੀਨ ਦਾ ਕੇਸ ਚੱਲਦਾ ਤੇ ਉਹ ਫਸਲ ਵੱਢਣ ਨੂੰ ਫਿਰਦੇ ਨੇ ਹੁਣ ਸਾਡੀ ਫਸਲ ਫਸਲ ਪੱਕੀ ਹੋਈ ਆ ਭਰਾ ਨੂੰ ਪਹਿਲਾਂ ਮੇਰੇ ਨੂੰ ਦੋਨਾਂ ਨੂੰ ਇਹਨਾਂ ਨੇ ਗਲਤ ਪਰਚਾ ਪਾ ਕੇ ਰੇਟ ਮਾਰ ਕੇ ਇਹਨਾਂ ਨੇ ਝੂਠੇ ਪਰਚਿਆਂ ਚ ਫਸਾਤਾ ਉਸ ਤੋਂ ਬਾਅਦ ਉਹਨਾਂ ਨੂੰ ਪਰੇ ਕਰਤਾ ਦੋਨਾਂ ਨੂੰ ਅਸੀਂ ਲੇਡੀਜ਼ ਘਰੇ ਧੀ ਮੇਰਾ ਵੱਡਾ ਭਰਾ ਘਰੇ ਧੀ ਹੁਣ ਇਹਨਾਂ ਨੇ ਦੇਖਿਆ ਵੀ ਇਹਨਾਂ ਕੋਲ ਕੋਈ ਹੈ ਨਹੀਂ ਤੇ ਇਹਨਾਂ ਨੇ ਅਸੀਂ ਉੱਥੇ ਬੈਠੇ ਸੀ ਮੋਟਰ ਤੇ ਇੱਕ ਘੰਟਾ ਪਹਿਲਾਂ ਪੁਲਿਸ ਨੇ ਆ ਕੇ ਸਾਨੂੰ ਕਿਹਾ ਵੀ ਤੁਸੀਂ ਇੱਥੇ ਇਕੱਠੇ ਕਿਉਂ ਹੋਏ ਬੈਠੇ ਹੋ ਅਸੀਂ ਕਿਹਾ ਵੀ ਅਸੀਂ ਆਪਣੀ ਮ ਬੈਠੋਗੇ ਸੁਣ ਚੱਕ ਕੇ ਲੈ ਜਾਗੇ ਕੱਲ ਨੂੰ ਜੇ ਤੁਸੀਂ ਇਕੱਠੇ ਹੋ ਕੇ ਬੈਠੋਗੇ ਉਦੋਂ ਘੰਟੇ ਬਾਅਦ ਜਿਸ ਨੇ ਕਿਹਾ ਤੁਹਾਨੂੰ ਜੀ ਹਾਂ ਜੀ ਹਾਂ ਅੱਛਾ ਜੀ ਉਦੋਂ ਬਾਅਦ ਘੰਟੇ ਬਾਅਦ ਫਿਰ 6-7 ਗੱਡੀਆਂ ਆਈਆਂ ਤੇ 20-25 ਮੋਟਰਸਾਈਕਲ ਆਈ ਪਿੰਡ ਵੱਲੋਂ ਆਏ ਨੇ ਉਹ ਪਰਲੀ ਮੋਟਰ ਤੇ ਕਢਾ ਕੇ ਉਹ ਉਥੋਂ ਪਿਸਤੌਲ ਅਸੀਂ ਉਹਨਾਂ ਕੋਲ ਹੀ ਕਿਰਪਾਨਾਂ ਦੀ ਉਹਨਾਂ ਕੋਲੇ ਤੇ ਡੰਡੇ ਸੀ ਉਹਨਾਂ ਨੇ ਆ ਕੇ ਸਾਡੇ ਤੇ ਹਮਲਾ ਬੋਲਤਾ ਅਸੀਂ ਲੇਡੀਜ਼ ਸੀ ਕੁਸ 10 15 4 5 ਅਸੀਂ ਬੰਦੇ ਸੀਗੇ ਇੱਥੇ ਉਹਨਾਂ ਨੇ ਤੁਸੀਂ ਤੁਸੀਂ ਕਿਸ ਨੂੰ ਆਡੈਂਟੀਫਾਈ ਕੀਤਾ ਜਾਣਦੇ ਪਛਾਣਦੇ ਹੋ ਜਿੰਨਾਂ ਨਾਮ ਲੱਗ ਹਾਂਜੀ ਇੱਕ ਜਾਦਵਿੰਦਰ ਜਾਦੂ ਸੀ ਉਹ ਲਲਕਾਰੇ ਮਾਰਦਾ ਸੀ ਵੀ ਮੈਂ ਜਾਦਵਿੰਦਰ ਜਾਦੂ ਕਢਾਣੀ ਆਲਾ ਤੇ ਇੱਕ ਕਹਿੰਦਾ ਸੀ ਮੈਂ ਰਾਜਗੜੀਆ ਰਵੀਆਂ ਹਾਂਜੀ ਉਹ ਲਲਕਾਰੇ ਮਾਰਦੇ ਦੀ ਬਾਕੀ ਹੋਰ ਸਾਰਿਆਂ ਦੇ ਮੂੰਹ ਖੁੱਲੇ ଥିਗੇ ਅਸੀਂ ਪਛਾਣਦੇ ਹਾਂ ਜਿਓ ਸਾਡੇ ਸਾਹਮਣੇ ਆ ਜਾਣਗੇ ਵੈਸੇ ਹੁਣ ਸਾਨੂੰ ਪਤਾ ਨਹੀਂ ਦੀ ਉਹ ਬੰਦੇ ਕੌਣ ਸੀ ਲੱਗਦਾ ਸੀ ਉਹ ਚੋਕੀ ਕਹਿਣਾ ਚਾਹੂੰਗਾ ਅੱਜ ਜੋ ਚਰਕੋੰਜਾ ਪਿੰਡ ਵਿੱਚ ਅਸੀਂ ਦੇਖਿਆ ਵੀ ਇੱਥੇ ਜਿਹੜਾ ਗੁੰਡ ਜਿਵੇਂ ਆਪਾਂ ਕਹਿੰਦੇ ਆ ਵੀ ਜਿਹੜਾ ਰਾਜ ਆ ਜਿਹੜਾ ਆਪਣਾ ਇੱਥੇ ਬਹੁਤ ਗੁੰਡਾ ਰਾਜ ਆ ਜਿਵੇਂ ਕਿ ਪਹਿਲਾਂ ਕਾਫੀ ਦਿਨਾਂ ਤੇ ਪਹਿਲਾਂ ਦੇ ਵਿੱਚ ਸਰਪੰਚ ਸਾਬਕਾ ਸਰਪੰਚ ਜੱਗੀ ਜੋ ਨਸ਼ੇ ਦੇ ਕੇਸ ਦੇ ਵਿੱਚ ਉਹਦਾ ਨਾਮ ਜਦ ਕੀਤਾ ਗਿਆ ਨਾ ਅਸੀਂ ਪਹਿਲਾਂ ਵੀ ਪੁਲਿਸ ਨੂੰ ਕਿਹਾ ਸੀ ਅਫਸਰਾਂ ਨੇ ਮਿਲੇ ਸੀ ਵੀ ਇਹ ਨਸ਼ੇ ਵਾਲਾ ਗੱਲ ਨਹੀਂ ਹੈਗੀ ਵੀ ਇੱਥੇ ਕੋਈ ਜ਼ਮੀਨ ਦਾ ਝਗੜਾ ਇਹਨਾਂ ਦਾ ਵੀ ਜ਼ਮੀਨ ਦਾ ਕਬਜ਼ੇ ਨੂੰ ਕਰਕੇ ਇਹ ਜਿਹੜਾ ਰੌਲਾ ਜ਼ਮੀਨ ਦਾ ਉਹਨੂੰ ਨਸ਼ੇ ਨਾਲ ਜੋੜਿਆ ਜਾ ਰਿਹਾ ਹੈ ਅੱਜ ਆਪਾਂ ਨੇ ਦੇਖ ਹੀ ਲਿਆ ਤੁਸੀਂ ਜੋ ਬਾਹਰੋਂ ਕੋਈ ਬੰਦੇ ਆਏ ਇਥੇ ਉਹਨਾਂ ਨੇ ਸਰੀਆਮ ਗੋਲੀਆਂ ਚਲਾਈਆਂ ਘਰ ਦੇ ਪਰਿਵਾਰ ਦੇ ਜਿਹੜੇ ਮੈਂਬਰ ਸੀ ਉਹਨਾਂ ਤੇ ਕਤਲਨਾਕ ਹਮਲਾ ਵੀ ਕੀਤਾ ਉਹਨਾਂ ਨੇ ਆਪਾਂ ਸਾਰੇ ਜਾਣਦੇ ਹਾਂ ਪਤਾ ਹੀ ਆ ਤੁਹਾਨੂੰ ਲੱਗਿਆ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਇਹ ਲੋਕ ਨੇ ਇਹਨਾਂ ਤੇ ਪ੍ਰਸ਼ਾਸਨ ਪੂਰੀ ਕਾਰਵਾਈ ਕਰੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਅਕਾਲੀ ਦਲ ਵੱਲੋਂ ਕੀ ਸਟੈਪ ਚੁੱਕੇ ਜਾ ਰਿਹਾ ਇਸ ਮਾਮਲੇ ਨੂੰ ਲੈ ਕੇ? ਅਕਾਲੀ ਦਲ ਵੱਲੋਂ ਤਾਂ ਇਹੀ ਅਸੀਂ ਪਹਿਲਾਂ ਵੀ ਅਫਸਰਾਂ ਨੂੰ ਮਿਲੇ ਆਂ। ਅਫਸਰਾਂ ਕੋਲ ਬੇਨਤੀ ਕੀਤੀ ਆ ਵੀ ਇਹ ਜਿਹੜੇ ਨਸਾ ਦਾ ਝੂਠਾ ਇਲਜ਼ਾਮ ਲਾ ਕੇ ਉਹਨੂੰ ਵਸਾਇਆ ਜਾ ਰਿਹਾ। ਜਿਹੜਾ ਅਸਲੀ ਮਸਲਾ ਹੈਗਾ ਉਹ ਇੱਥੇ ਜ਼ਮੀਨ ਦਾ ਕੋਈ 15-16 ਕਿਲੇ ਜ਼ਮੀਨ ਜੱਗੀ ਬੋਂਦਾ 15-20 ਸਾਲ ਤੋਂ ਉਹ ਬੋਂਦਾ। ਉਹਦਾ ਕੋਈ ਮਸਲਾ ਹੈਗਾ। ਕੋਈ ਨਸ਼ੇ ਦਾ ਮਸਲਾ ਨਹੀਂਗਾ ਸਿਰਫ ਜ਼ਮੀਨ ਦਾ ਮਸਲਾ ਉਹ ਜ਼ਮੀਨ ਨੂੰ ਲੈ ਕੇ ਅੱਜ ਆਪਾਂ ਨੇ ਦੇਖਿਆ ਵੀ ਜੋ ਆ ਹੋਇਆ ਉਹ ਸਾਰੇ ਲੋਕਾਂ ਨੂੰ ਪਤਾ ਉਹ ਤੁਸੀਂ ਵੀ ਜਾਣਦੇ ਹੋ ਪਰਿਵਾਰ ਦੀ ਸੁਰੱਖਿਆ ਦੀ ਮੰਗ ਹੀ ਕਰਾਂਗੇ ਤੁਸੀਂ ਪਰਿਵਾਰ ਦੀ ਸੱਖਿਆ ਦੀ ਮੰਤ ਅਸੀਂ ਕਰਦੇ ਆਂ ਜੀ ਵੀ ਪਰਿਵਾਰ ਨੂੰ ਕੋਈ ਸੁਰੱਖਿਆ ਦਿੱਤੀ ਜਾਵੇ ਕਿਉਂਕਿ ਇਹ ਕੱਲਾ ਪਰਿਵਾਰ ਇੱਥੇ ਰਹਿੰਦਾ ਕ ਖੇਤਾਂ ਦੇ ਵਿੱਚ ਘਰ ਹੈ ਇਹਨਾਂ ਦਾ ਹੋਰ ਇੱਥੇ ਆਲੇ-ਦਾਲ ਕੋਈ ਹੈ ਨਹੀਂ ਜੇ ਪਿੰਡ ਚੋਂ ਵੀ ਪਿੰਡ ਦੇ ਲੋਕ ਵੀ ਆ ਜਾਂਦੇ ਨੇ ਉਹਨਾਂ ਦੀ ਮੱਦ ਲਈ ਪਰ ਇਹ ਪ੍ਰਸ਼ਾਸਨ ਤੋਂ ਹੀ ਬੇਨਤੀ ਕਰਦੇ ਆ ਸੀ ਬਈਸੋ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਜੱਤੇਦਾਰ ਸਾਹਿਬ ਗੱਲ ਕਰਦੇ ਆ ਸਿਰਫ ਜੋ ਲੜਾਈ ਚੱਲਦੀ ਪਈ ਆ ਸ਼ਰੋਮਣੀ ਅਕਾਲੀ ਦਲ ਵੱਲੋਂ ਵੀ ਚੱਲਦੀ ਆ ਵੀਡੀਓ ਵੀਡੀਓ ਦੀ ਲੜਾਈ ਚੱਲਦੀ ਆ ਜ਼ਮੀਨੀ ਪੱਧਰ ਤੇ ਪਰਿਵਾਰ ਦੇ ਹੱਕ ਦੇ ਵਿੱਚ ਕੋਈ ਸ਼ਰੋਮਣੀ ਅਕਾਲੀ ਦਲ ਵੱਲੋਂ ਕੋਈ ਤਕੜਾ ਮਜ਼ਬੂਤ ਨਾਰਾ ਨਹੀਂ ਮਾਰਿਆ ਗਿਆ ਕੀ ਕਰਨੇ ਨਾ ਜੀ ਨਾ ਅਸੀਂ ਤਾਂ ਤਕੜਾ ਮਾਰਿਆ ਅਸੀਂ ਇੱਥੋਂ ਪਹਿਲਾਂ ਆਇਆ ਜਿਸ ਦਿਨ ਵਾਕਿਆ ਹੋਇਆ ਅਸੀਂ ਐਸਐਸਪੀ ਐਸਐਸਪੀ ਸਾਹਿਬ ਨੂੰ ਜਾ ਕੇ ਮਿਲੇ ਆ ਉਸ ਤੋਂ ਬਾਅਦ ਡੀਆਈਜੀ ਸਾਹਿਬ ਨਾਲ ਗੱਲ ਹੋਈ ਆ ਉਹ ਨਾ ਨੇ ਅਨੁਕਾਰੀ ਲਾਈ ਆ ਉਹ ਅਨੁਕਾਰੀ ਲੱਗ ਚੱਲਦੀ ਆ ਉਹ ਦੇਖਦੇ ਆ ਵੀ ਕੀ ਅਨੁਕਾਰੀ ਕਰਦੇ ਆ ਜੀ ਸਰ ਸਾਬ ਗੱਲ ਕਰਦੇ ਜੀ ਤੁਸੀਂ ਹੁਣੇ ਕਿਹਾ ਕਿ ਐਸਐਸਪੀ ਸਾਬ ਨੂੰ ਮਿਲੇ ਉਸ ਤੋਂ ਬਾਅਦ ਜੱਗੀ ਪਰਿਵਾਰ ਤੇ ਇੱਕ ਜਿਹੜੇ ਗਨ ਸਪਲਾਈਰਾਂ ਦਾ ਠੱਪਾ ਲੱਗ ਚੁੱਕਿਆ ਜੀ ਤਾਂ ਤੁਸੀਂ ਇਨਕੁਆਰੀ ਵਾਲੇ ਪਾਸੇ ਕਿਸ ਤਰ੍ਹਾਂ ਚੱਲਦੇ ਹੋ ਅਨੁਕਾਰੀ ਤਾਂ ਅਸੀਂ ਇਹੀ ਕਹਿੰਦੇ ਆ ਵੀ ਜੋ ਜਿਹੜਾ ਇਹ ਨਸੇ ਦੇ ਨਾਲ ਜਿਹੜਾ ਰੋਲਾ ਜ਼ਮੀਨ ਦਾ ਨਸੇ ਨਾਲ ਜੋੜਿਆ ਜਾ ਰਿਹਾ ਹੈ ਇਹ ਗਲਤ ਆ ਨੇ ਮੈਂ ਤੁਹਾਡੇ ਨਾਲ ਫੇਰ ਸਾਰੇ ਤਰਕ ਕਰਦਾ ਹਾਂ ਉਸੇ ਚੀਜ਼ ਦਾ ਜਿਸ ਤਰ੍ਹਾਂ ਤੁਸੀਂ ਹੁਣੇ ਕਿਹਾ ਕਿ ਸ਼ਰੋਮਣੀ ਅਕਾਲੀ ਦਲ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਪਰ ਉਸ ਤੋਂ ਬਾਅਦ ਤਾਂ ਜੱਗੀ ਪਰਿਵਾਰ ਦੇ ਜਿਹੜੇ 2 ਪਰਸਨ ਨੇ ਉਹਨਾਂ ਤੇ ਮਾਮਲਾ ਦਰਜ ਹੋਇਆ ਜੀ ਇੱਕ ਹੋਰ ਵੈਪਨ ਦਾ ਜੀ ਅਸਲੇ ਦਾ ਉਹਦੇ ਵਿੱਚ ਮੈਂ ਨਹੀਂ ਉਹਦੇ ਬਾਰੇ ਅਸੀਂ ਜਾਣਦੇ ਨਹੀਂ ਕਿੰਨੇ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਜਿਹੜਾ ਜੱਗੀ ਸਰਪੰਚਾ ਉਹਦੇ ਤੇ ਪਰਚੇ ਦਰਜ ਕੀਤੇ ਗਏ ਨੇ ਉਹਦੇ ਬਾਰੇ ਕੀ ਕਹੋਗੇ ਤੁਸੀਂ ਉਹ ਪਰਚੇ ਕੋਈ ਇਹ ਲੜਾਈ ਝਗੜੇ ਦੇਣਗੇ ਹੋਰ ਤਾਂ ਕੋਈ ਪਰਚਾ ਹੈ ਨਹੀਂ ਕੋਈ ਨਸ਼ੇ ਦਾ ਪਰਚਾ ਤਾਂ ਹੈ ਨਹੀਂ ਕੋਈ ਨਸ਼ੇ ਦਾ ਪਰਚਾ 20 ਦਾ ਵੀ ਪਰਚਾ ਦਰਜ ਹੋਇਆ ਹੋਇਆ ਡੀਐਸਪੀ ਸਾਹਿਬ ਨੇ ਨਹੀਂ ਬਾਏ ਇਹਦੇ ਬਾਰੇ ਨਹੀਂ ਜਾਣਦਾ ਹੈਗਾ ਮੈਨੂੰ ਨਹੀਂ ਪਤਾ ਮੈਂਬਰ ਪਰਿਵਾਰ ਦੇ ਮੈਂਬਰ ਜ਼ਖਮੀ ਹੋਏ ਨੇ ਇੱਕ ਮੇਰਾ ਭਰਾ ਬਲਜੀਤ ਸਿੰਘ ਇੱਕ ਮੇਰੀ ਪਰਜਾਈ ਰਣਜੀਤ ਕੌਰ ਉਹਨਾਂ ਦੀ ਵਾਈਫਾ ਤੇ ਇੱਕ ਮੇਰਾ ਮੇਰੀ ਪਰਜਾਈ ਦੂਜੀ ਜਗਜੀਤ ਸਿੰਘ ਦੀ ਵਾਈਫ ਇੱਕ ਗੁਰਪ੍ਰੀਤ ਛੋਟਾ ਭਰਾ ਉਹਦੀ ਵਾਈਫ ਤੇ ਬਾਕੀ ਪਿੰਡੋਂ ਦੋ ਮੁੰਡੇ ਉਹ ਇੱਕ ਦਾ ਤਾਂ ਕੰਨ ਪਾੜਤਾ ਉਹਨਾਂ ਨੇ ਇੱਕ ਦੇ ਕਾਫੀ ਸੱਟਾਂ ਮਾਰੀਆਂ ਉਹਨਾਂ ਨੇ ਉਹ ਵੀ ਐਡਮਿਟ ਕੀਤੇ ਗਏ ਨੇ ਕਿੰਨੇ ਕਿੰਨੇ ਕ ਵਿਅਕਤੀ ਸਨ ਕਿੰਨੇ ਕ ਵਹੀਕਲ ਸੀ ਉਹਨਾਂ ਕੋਲੇ ਉਹ ਤਾਂ 40 50 ਦੋ ਦੋ ਤਿੰਨ ਛਾਣ ਗਿਣਤੇ ਸੀ ਇੱਥੋਂ ਪਿੰਡ ਤੋਂ ਲੈ ਕੇ ਉਹ ਦੂਰ ਪਿੰਡ ਤੱਕੇ ਮਤਲਬ ਕਿ ਆ ਰਹੇ ਸੀਗੇ ਮਗਰ ਲਲਕਾਰੇ ਮਾਰਦੇ ਅੱਛਾ ਜੀ ਹਾਂਜੀ ਬਹੁਤ ਜ਼ਿਆਦਾ ਸੀਗੇ ਕਈਆਂ ਦੇ ਉਹ ਬੰਨੇ ਹੋਏ ਸੀ ਉੱਪਰ ਦਸਾਲੇ ਬੰਨੇ ਹੋਏ ਸੀ ਅੱਛਾ ਜੀ ਹਾਂਜੀ ਤੇ ਸਾਡਾ ਜ਼ਮੀਨ ਦਾ ਉਹ ਫਸਲ ਵੱਢਣ ਨੂੰ ਫਿਰਦੇ ਨੇ ਸਾਡੀ ਇਹਦੇ ਚ ਗਿਆਸਪੁਰਿਆ ਉਹਨਾਂ ਦੇ ਨਾਲ ਰਲਿਆ ਹੋਇਆ ਤੇ ਇੱਕ ਬੂਟਾ ਸਿੰਘ ਰਾਣੂ ਸਰਪੰਚ ਉਹ ਤੁਸੀਂ ਕਿਦਾਂ ਕਹਿ ਸਕਦੇ ਹੋ ਵੀ ਰਲੇ ਹੋਏ ਨੇ ਉਹ ਪਹਿਲਾਂ ਤੋਂ ਸਾਡੇ ਨਾਲ ਉਹ ਕਰਾਰ ਰਹੇ ਨੇ ਉਹਨਾਂ ਦੇ ਬੰਦੇ ਮੂਰੇ ਛੱਡੇ ਹੋਏ ਨੇ ਸਾਡੇ ਨਾਲ ਪਹਿਲਾਂ ਤੁਸੀਂ ਧੱਕਾ ਕਰ ਰਹੇ ਨੇ ਸਾਡੇ ਨਾਲ ਪਹਿਲਾਂ ਸਾਡੇ ਤੇ ਰੇਟ ਪਵਾਇਆ ਝੂਠਾ ਸਾਡੇ ਤੇ ਪਰਚਾ ਪਵਾਇਆ ਅਸੀਂ ਕਹਿੰਦੇ ਹਾਂ ਸਾਡੀ ਬਾਹਰਲੇ ਜ਼ਿਲ੍ਹੇ ਤੋਂ ਸਾਡੀ ਉਹ ਕਰਵਾਈ ਜਾਵੇ ਇਨਕੁਆਇਰੀ ਜੋ ਸਾਡੇ ਤੇ ਕੇਸ ਪਾਇਆ ਗਿਆ ਇਹਨਾਂ ਨੇ ਤੇ ਪਰਿਵਾਰ ਸੁਰੱਖਿਆ ਦੀ ਵੀ ਮੰਗ ਕਰਦਾ ਪੁਲਿਸ ਨੂੰ ਹਾਂਜੀ ਸੁਰੱਖਿਆ ਦੀ ਮੰਗ ਕਰਦੇ ਆਂ ਅਸੀਂ ਸਾਨੂੰ ਉਹਨੂੰ ਕਹਿ ਕੇ ਗਏ ਨੇ ਵੀ ਅਸੀਂ ਰਾਤ ਨੂੰ ਵੀ ਆਵਾਂਗੇ ਤੁਹਾਡੇ ਸਾਰੇ ਪਰਿਵਾਰ ਨੂੰ ਵੱਢ ਕੇ ਜਾਵਾਂਗੇ ਅੱਛਾ ਜੀ ਹਾਂਜੀ ਉਹ ਕਹਿੰਦੇ ਸੀ ਨੱਕੀ ਸਾਹਵੇਂ ਆ ਅੱਛਾ ਜੀ ਹਾਂਜੀ ਤੇ ਹੁਣ ਵੀ ਪਿੰਡੋਂ ਦੱਸਦੇ ਨੇ ਫੋਨ ਕਰਕੇ ਕਹਿੰਦੇ ਗੰਡਾਸੇ ਕਿਰਪਾਨਾਂ ਲਈ ਫਿਰਦੇ ਨੇ ਗੱਡੀਆਂ 'ਚ ਮਤਲਬ ਤੁਹਾਡੇ ਕਹਿਣ ਦਾ ਮਤਲਬ ਸਿਰਫ ਜ਼ਮੀਨੀ ਵਿਵਾਦ ਕਰਕੇ ਤੁਹਾਡੇ ਤੋਂ ਜ਼ਮੀਨੀ ਵਿਵਾਦ ਕਰਕੇ ਸਾਡੇ ਮੇਰੇ ਭਰਾਵਾਂ ਤੇ ਪਰਚੇ ਪਾਈ ਗਏ ਨੇ ਜ਼ਮੀਨੀ ਵਿਵਾਦ ਕਰਕੇ ਇਹ ਸਾਰਾ ਮਸਲਾ ਚੱਲ ਰਿਹਾ ਮੇਰੇ ਭਰਾਵਾਂ ਨੂੰ ਪਰੇ ਕਰਿਆ ਇਹਨਾਂ ਨੇ ਜਾਣ ਬੁੱਝ ਕੇ ਵੀ ਕੱਲੀਆਂ ਲੇਡੀਜ਼ ਰਹਿ ਜਾਣਗੀਆਂ ਕਰੇ ਫਿਰ ਅਸੀਂ ਜ਼ਮੀਨ ਤੇ ਕਬਜ਼ਾ ਕਰ ਲਾਂਗੇ